ਤੁਸੀਂ ਜੁੜੇ ਹੋ D D S news channel ਦੇ ਨਾਲ ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਹੇ। ਦੀਵਾਲੀ ਬੰਪਰ ਸੇਲਜ਼ ਸਿਵ ਲਾਟਰੀ ਏਜੰਸੀ ਧੂਰੀ ਵੱਲੋਂ ਇਨਾਮ ਕੱਢੇ ਜਾ ਰਹੇ ਨੇ ਤੇ ਇਸ ਮੌਕੇ ਤੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਵੀ ਇਸ ਤਿਉਹਾਰ ਦੇ ਮੌਕੇ ਤੇ ਇਹਨਾਂ ਵੱਲੋਂ ਕੀ ਆਫਰ ਆ ਤੇ ਕੀ ਇਨਾਮ ਨਿਕਲ ਰਹੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਧੂਰੀ ਸ਼ਹਿਰ ਨੂੰ ਸਿਵਾ ਲੈਟਰੀ ਸਟਾਲ ਵੱਲੋਂ ਧੂਰੀ ਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਸਾਡੇ ਪਰਿਵਾਰ ਕੰਨੀਓ, ਸ਼ਿਵਾ ਲੈਟਰੀ ਸਟਾਲ ਧੂਰੀ।
ਅ, ਤਿਉਹਾਰ ਚੱਲ ਰਹੇ ਨੇ, ਲਾਟਰੀਆਂ ਦਾ ਬੰਪਰ ਦੇਖਿਆ ਮੈਂ, ਕਾਫੀ ਇਨਾਮ ਨੇ।
ਜੀ ਜੀ।
ਇਸ ਮੌਕੇ ਤੇ ਕੀ ਕਹਿਣਾ ਤੁਹਾਡਾ, ਕੀ ਆਫਰ ਚੱਲ ਰਿਹਾ ਇਸ ਵਕਤ?
ਸਾਡਾ ਆਫਰ ਇਹ ਚੱਲਦਾ ਜੀ, ਪੰਜਾਬ ਗੌਰਮੈਂਟ ਨੇ ਦੀਵਾਲੀ ਬੰਪਰ ਦਾ ਡਰਾਅ ਹੈ, ਗਿਆਰਾਂ ਕਰੋੜ ਰੁਪਏ ਦਾ ਇਨਾਮ ਹੈ। ਕਿਹੜਾ ਵੀਰ ਗਿਆਰਾਂ ਕਰੋੜ ਰੁਪਈਆ ਸ਼ਿਵਾ ਲੈਟਰੀ ਸਟਾਲ ਤੋਂ ਜਿੱਤੂਗਾ, ਉਹਨਾਂ ਨੂੰ ਇੱਕ ਥਾਰ ਗੱਡੀ ਗਿਫਟ ਦਿੱਤੀ ਜਾਣੀ ਹੈ ਸ਼ਿਵਾ ਲੈਟਰੀ ਸਟਾਲ ਵੱਲੋਂ। ਆਫਰ ਹੈ ਜੀ।
ਨਹੀਂ, ਇਹ ਲਾਟਰੀ ਤੋਂ ਬਿਨਾਂ ਤੁਹਾਡੇ ਵੱਲੋਂ ਹੈ ਜੀ?
ਸਾਡੇ ਕੰਨੀ ਹੋਈ ਹੈ ਕਿਹੜੀ ਸਾਡੀ ਸਟਾਲ ਤੋਂ ਗਿਆਰਾਂ ਕਰੋੜ ਲੱਗੂਗਾ।
ਠੀਕ ਹੈ ਜੀ।
ਫੇਰ ਨੇ ਜੀ ਇਹ ਸਾਰੇ ਜੀ ਕਰੋੜ ਕਰੋੜ ਦੇ ਤਿੰਨ ਇਨਾਮ।
ਤੁਹਾਡੀ ਲਾਟਰੀ ਤੋਂ ਪਹਿਲਾਂ ਵੀ ਕੋਈ ਜੇਤੂ ਰਿਹਾ, ਨਾਮ ਕੋਈ ਨਿਕਲਿਆ ਨਹੀਂ ਕੁਛ?
ਬਿਲਕੁਲ ਨਿਕਲੇ ਨੇ ਜੀ। ਸਭ ਤੋਂ ਪਹਿਲਾਂ ਡੇਢ ਕਰੋੜ ਰੁਪਏ ਦਾ ਇਨਾਮ ਲੱਗੇ, ਸਾਡੀ ਉਦੋਂ ਸੰਗਰੂਰ ਸਟਾਲ ਲੱਗਦੀ ਸੀ। ਫਿਰ ਸਾਤੋਂ ਜਖੜਾ ਪਿੰਡ ਲੱਗੇ ਜੀ ਡਾਕਟਰ ਜਗਦੇਵ ਨੂੰ। ਘਨੌਰੀ ਪਿੰਡ ਫੌਜੀ ਨੂੰ ਇਨਾਮ ਨਿਕਲਿਆ ਜੀ ਪੱਚੀ ਲੱਖ ਰੁਪਏ ਦਾ। ਆਹ ਦੇਖੋ ਜੀ, ਸੌ ਰੁਪਏ ਦੀ ਟਿਕਟ ਦੀ ਜੀ ਪੱਚੀ ਲੱਖ ਰੁਪਏ ਦਾ ਇਨਾਮ ਨਿਕਲਿਆ ਜੀ। ਅਸੀਂ ਅਗਲੇ ਦੇ ਘਰੇ ਜਾ ਕੇ ਟਿਕਟ ਦਿੱਤੀ। ਐਤਕੀ ਕਿਹੜਾ ਦੀਵਾਲੀ ਦਾ ਸੀਜ਼ਨ ਆ ਰਿਹਾ, ਸ਼ਿਵਾ ਲੈਟਰੀ ਸਟਾਲ ਵੱਲੋਂ ਪਹਿਲਾ ਗਿਆਰਾਂ ਕਰੋੜ ਰੁਪਏ ਦਾ ਕਿਹਨਾਂ ਨੂੰ ਪ੍ਰਾਈਜ਼ ਨਿਕਲੂਗਾ ਸ਼ਿਵਾ ਲੈਟਰੀ ਸਟਾਲ ਕੰਨੀਓ, ਥਾਰ ਗੱਡੀ ਕਿਹਨਾਂ ਨੂੰ ਕਰੋੜ ਕਰੋੜ ਦੇ ਜੀ ਤਿੰਨ ਇਨਾਮ ਨੇ, ਤਿੰਨ ਬੱਬਰ ਸ਼ੇਰ ਵਰਗੇ ਬੋਲਟ ਸ਼ਿਵਾ ਲੈਟਰੀ ਸਟਾਲ ਕੰਨੀ ਦਿੱਤਾ ਜਾਣਾ ਜੀ। ਚੌਥਾ ਇਨਾਮ ਹੈ ਵੀਰ ਜੀ ਕਿਹੜਾ ਡੇਢ ਕਰੋੜ ਰੁਪਏ ਦਾ ਜੀ, ਉਹਦੇ ਨਾਲ ਦੋ ਸਕੂਟਰੀਆਂ ਸ਼ਿਵਾ ਲੈਟਰੀ ਸਟਾਲ ਵੱਲੋਂ ਗਿਫਟ ਹੈ ਜੀ। ਇਹ ਪੰਜਾਬ ਗੌਰਮੈਂਟ ਕੰਨੀਓ ਨਹੀਂ ਹੈਗੇ ਜੀ ਇਹ ਤਿੰਨ ਚੀਜ਼ਾਂ, ਇਹ ਸ਼ਿਵਾ ਲੈਟਰੀ ਸਟਾਲ ਕੰਨੀਓ ਗਿਫਟ ਹੈ।
ਆਪਣੇ ਦਰਸ਼ਕਾਂ ਨੂੰ ਜਾਂ ਗਾਹਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਅਸੀਂ ਸਭ ਤੋਂ ਪਹਿਲਾਂ ਤਾਂ ਜੀ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਦੇਵਾਂਗੇ ਸਾਡੇ ਪਰਿਵਾਰ ਕੰਨੀਓ। ਦੂਜੇ ਨੰਬਰ ਦੀ ਸਾਡੀ ਬੇਨਤੀ ਹੈ, ਪੰਜਾਬ ਗੌਰਮੈਂਟ ਦਾ ਦੀਵਾਲੀ ਬੰਪਰ ਤੁਸੀਂ ਖਰੀਦਣਾ ਪੱਕੀ ਦੁਕਾਨ ਤੋਂ ਖਰੀਦੋ, ਜੈਨੂਅਨ ਟਿਕਟ ਹੈ, ਭੀਮ ਚੌਂਕ ਬਾਂਸਲ ਮਠਿਆਈ ਵਾਲੇ ਦੇ ਨਜ਼ਦੀਕ ਸ਼ਿਵਾ ਲੈਟਰੀ ਸਟਾਲ ਧੂਰੀ। ਇਹਦੇ ਵਿੱਚ ਵੀਰ ਜੀ ਇੱਕ ਤਿੰਨ ਗਰੁੱਪ ਆਏ ਹੋਏ ਨੇ, ਇੱਕ ਏ ਦਾ, ਇੱਕ ਬੀ ਦਾ, ਇੱਕ ਸੀ ਦਾ। ਦੇਖੋ ਮੇਰਾ ਵੀਰ ਕਿਹੜਾ ਭਾਗਾਂ ਵਾਲਾ, ਗਿਆਰਾਂ ਕਰੋੜ ਦਾ ਮਾਲਕ ਦਾ ਬਣੂਗਾ ਬਣੂਗਾ ਜੀ, ਨਾਲ ਥਾਰ ਗੱਡੀ ਦਾ ਗਿਫਟ ਵੀ ਨਾਲ ਫ੍ਰੀ ਮਿਲਣਾ ਜੀ।
ਇਹ ਸਨ ਸਿਵਾ ਲਾਟਰੀ ਵਾਲੇ ਏਜੰਸੀ ਵਾਲੇ, ਜਿਨ੍ਹਾਂ ਵੱਲੋਂ ਗਿਆਰਾਂ ਕਰੋੜ ਦੇ ਨਾਲ ਆਪਣੇ ਵੱਲੋਂ ਵੀ ਬੰਪਰ ਪ੍ਰਾਈਜ਼ ਦਿੱਤੇ ਜਾ ਰਹੇ ਹਨ। ਤੇ ਅਸੀਂ ਵੀ ਆਪਣੇ ਵੱਲੋਂ ਬੇਨਤੀ ਕਰਾਂਗੇ, ਇੱਕ ਵਾਰ ਇਹਨਾਂ ਦੀ ਇਸ ਦੁਕਾਨ ਤੇ ਜ਼ਰੂਰ ਆ ਕੇ ਦਰਸ਼ਨ ਦਿਓ ਤੇ ਕੀ ਪਤਾ ਤੁਹਾਡੀ ਵੀ ਕਿਸਮਤ ਚਮਕ ਜਾਵੇ।